ਅੱਜ ਵੀਰ ਜੀ ਮੈਂ ਦਰਿਆ ਤੇ ਪਹੁੰਚ ਚੁੱਕਾ ਹਾਂ, ਜਿੱਥੋਂ ਬੇੜਾ ਬਿਲਕੁਲ ਚਾਲੂ ਹੋ ਚੁੱਕਾ ਹੈ। ਤੇ ਬੇੜਾ ਬਿਲਕੁਲ ਚਾਲੂ ਹੋ ਚੁੱਕਾ ਹੈ। ਇਹ 5 ਤਰੀਕ ਤੱਕ ਬੇੜਾ ਚੱਲੂਗਾ। ਇਹ ਪਿੰਡ ਰਸੂਲਪੁਰ ਥਾਣੀ ਜਿਹੜੀ ਸੰਗਤ ਆਉਂਦੀ ਏ ਮੁੱਠਿਆਂ ਵਾਲੋਂ, ਇੱਧਰ ਦੀ ਵੇਚਦੀ ਵਾਇਆ ਗੁਪਤਸਰੋਂ ਗੁਰਦੁਆਰਾ, ਉੱਥੇ ਰੈਣ ਬਸੇਰੇ ਬਣੇ ਹੋਏ ਹੈ। ਬਿਲਕੁਲ ਜਿਹੜਾ ਬੇੜਾ ਚਾਲੂ ਹੋ ਚੁੱਕਾ ਏ। ਇਹ ਲੋ, ਬੇੜਾ ਚਾਲੂ ਹੋ ਚੁੱਕਾ ਏ। ਪਿੰਡ ਰਸੂਲਪੁਰ ਤੋਂ ਪਿੰਡ ਤਲਵੰਡੀ ਬੁੱਧ ਸਿੰਘ, ਤਲਵੰਡੀ ਸੋਭਾ ਸਿੰਘ, ਘਰਿਆਲਾ, ਠੱਠਾ, ਇੱਧਰ ਦੀ ਸੰਗਤ ਜਿਹੜੀ ਬਾਬਾ ਬੁੱਢਾ ਸਾਹਿਬ ਨੂੰ ਜਾਂਦੀ ਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਛੱਡੋ, ਛੱਡੋ।
ਤਲਵੰਡੀ ਬੁੱਧ ਸਿੰਘ ਵਾਲੀ ਸੰਗਤਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ, ਹਵੇਲੀਆਂ ਵਾਲੀਆਂ ਸੰਗਤਾਂ ਨੂੰ ਸੱਚੇ ਪਾਤਸ਼ਾਹ, ਬਹੁਤ ਉਪਰਾਲਾ ਕੀਤਾ ਬਾਬਾ ਬੁੱਢਾ ਸਾਹਿਬ, ਸੱਚੇ ਪਾਤਸ਼ਾਹ, ਜੋ ਮੇਲਾ ਸੰਗਤਾਂ ਨੂੰ ਦੁੱਖ ਦਰਦ ਬਲ ਬਖਸ਼ੋ ਖਾਲਸਾ ਨੂੰ। ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ ਗੁਰੂ ਅਮਰਦਾਸ ਮਹਾਰਾਜ। ਅਨੇਕਾਂ ਗਲਤੀਆਂ ਹੁੰਦੀਆਂ, ਬੱਚੇ ਸਮਝ ਕੇ ਮਾਫ ਕਰਨਾ ਸੰਗਤ ਨੂੰ। ਸੰਗਤ ਨੂੰ ਮਹਾਰਾਜ ਸੇਵਾ ਦੇ ਬਲ ਬਖਸ਼ਣੇ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਆ ਜਾਓ ਮਹਿਤਾਬ, ਇੱਧਰ ਆ ਜਾਓ।
ਆ ਜਾਓ ਇੱਥੇ।
ਅੱਜ ਸਾਧ ਸੰਗਤ ਵੱਲੋਂ ਜਿਹੜਾ ਬੇੜੇ ਦਾ ਉਪਰਾਲਾ ਕੀਤਾ ਗਿਆ, ਕਿਹੜੇ ਕਿਹੜੇ ਨਗਰਾਂ ਦੇ ਵਿੱਚੋਂ ਤੇ ਕਿਹੜੇ ਕਿਹੜੇ ਨਗਰਾਂ ਦੇ ਵਿੱਚੋਂ ਜਿਹੜਾ ਰਸਤਾ ਆਉਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅਸੀਂ ਉਪਰਾਲਾ ਜੀ ਤਲਵੰਡੀ ਬੁੱਧ ਸਿੰਘ ਤੋਂ, ਸੰਗਤ ਹਰ ਸਾਲ ਸਾਡੇ ਨਾਲ ਸਾਥ ਦਿੰਦੀ, ਸਾਡੇ ਭਰਾ ਤਲਵੰਡੀ ਬੁੱਧ ਸਿੰਘ ਤੋਂ ਤੇ ਪੱਤਰਕਾਰ ਗੁਰਦੇਵ ਸਿੰਘ ਜੀ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਰ ਸਾਲ ਸਾਡੇ ਨਾਲ ਸਾਥ ਦਿੰਦੇ ਆ। ਤੇ ਜੋ ਅਸੀਂ ਐਤਕੀਂ ਬੇੜੇ ਦੀ ਸੇਵਾ, ਪਹਿਲਾਂ ਤਾਂ ਹਰ ਸਾਲ 1 ਤਰੀਕ ਨੂੰ ਚਲਾਈਦਾ ਸੀ ਤੇ ਪਾਣੀ ਦੇ ਕਾਰਨ ਰਸਤਾ ਬਹੁਤ ਜ਼ਿਆਦਾ ਮਾੜਾ ਸੀ। ਤੇ ਸੰਗਤ ਦੇ ਚਰਨਾਂ 'ਚ ਵੀ ਬੇਨਤੀ ਆ ਕਿ ਬੇੜਾ ਅੱਜ ਤੋਂ ਚਾਲੂ ਆ। ਜਿਸ ਵੀ ਸੰਗਤ ਨੇ ਪਹਿਲਾ ਵਾਇਆ ਆਉਣਾ ਹੋਵੇ, ਉਹ ਪਿੰਡ ਮੁੱਠਿਆਂ ਵਾਲੇ ਤੋਂ ਪੁੱਛ ਕੇ, ਜਿਹੜੀ ਧੀਰਾ ਘਰ ਵਾਲੀ ਸੜਕ ਆ, ਉਹ ਪੁੱਛ ਕੇ ਆਉਂਦੀ ਆਉਣ। ਅਗਲੇ ਬੰਨੇ ਸਿੱਧਾ ਪਪੂਲਰ ਆ, ਪਪੂਲਰਾਂ ਦੇ ਲਾਗੇ ਇੱਕ ਬੇੜੀ ਪਰਲੀ ਫਾੜ 'ਚ ਚੱਲੂਗੀ, ਇੱਕ ਬੇੜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਚੱਲੂਗੀ। ਜਿਹੜੀ ਵੀ ਸੰਗਤ ਨੇ ਆਉਣਾ ਹੋਵੇ, ਗਰੁੱਪ ਦੇ ਵਿੱਚ ਵੀ ਸਾਡੇ ਨੰਬਰ ਹੈਗੇ ਆ ਤੇ ਅਤੇ ਗਾਂਹ ਹੀ ਪਿੰਡ ਮੁੱਠਿਆਂ ਵਾਲੇ ਵੀ ਫੋਨ ਲਾ ਕੇ ਲੰਗਰਾਂ 'ਚ ਦੱਸਾਂਗੇ ਕਿ ਬੇੜਾ ਚਾਲੂ ਆ। ਜਿਸ ਵੀ ਸੰਗਤ ਨੇ ਸ਼ਾਰਟਕਟ ਵਾਇਆ ਜਾਣਾ ਹੋਵੇ ਪਿੰਡ ਰਾਮ ਸਿੰਘ ਵਾਲੇ ਤੋਂ, ਉਹਨਾਂ ਦਾ ਵੀ ਸੰਗਤ ਦਾ ਧੰਨਵਾਦ ਕਰਦੇ ਆ, ਜੋ ਮੁੰਡਿਆਂ ਨੇ ਸਵੇਰ ਦਾ ਉਪਰਾਲਾ ਕੀਤਾ, ਬੇੜਾ ਲੈ ਕੇ ਆਏ ਆ। ਟਰੈਕਟਰ ਟਰਾਲਾ ਆਪਦਾ ਲੈ ਕੇ ਗਏ ਨੌਜਵਾਨ, ਇਹਨਾਂ ਦਾ ਧੰਨਵਾਦ ਕਰਦੇ ਆ ਅਤੇ ਤਲਵੰਡੀ ਬੁੱਧ ਸਿੰਘ ਤੋਂ ਸੰਗਤ, ਇਹਨਾਂ ਦਾ ਧੰਨਵਾਦ ਕਰਦੇ ਆ ਜੀ। ਬੇੜਾ ਰਾਤ ਦਿਨ ਚਾਲੂ ਆ। ਜਿਹੜੇ ਵੀ ਭਰਾ ਨੂੰ ਕਿਤੇ ਰਾਹ 'ਚ ਮੁਸ਼ਕਲ ਆਉਂਦੀ ਆ, ਗਰੁੱਪ 'ਚ ਆਪਣੇ ਸਾਰਿਆਂ ਦੇ ਨੰਬਰ ਮੁੰਡਿਆਂ ਦੇ ਹੈਗੇ ਆ। ਤੇ 5 ਤਰੀਕ ਤੱਕ ਵੀਰ ਜੀ ਬੇੜਾ ਚੱਲੂਗਾ, ਲਾਸਟ 5 ਤਰੀਕ। ਅੱਜ 3 ਤਰੀਕ ਆ ਜੀ, 5 ਤਰੀਕ ਤੱਕ ਲਾਸਟ ਬੇੜਾ ਚੱਲੂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਦੀ ਵੀਡੀਓ ਤੁਹਾਨੂੰ ਆ ਬੇੜਾ ਤਾਰ ਕੇ ਸਾਰੀ ਬਣਾ ਕੇ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।